ਤੇ ਅੱਜ ਇੱਕ ਹੋਰ ਜਿਹੜਾ ਪੁਲ ਹੈ ਚੁੱਪਕੀ ਤੋਂ ਗੁਰਦਿਆਲਪੁਰੇ ਨੂੰ ਜੋੜਨ ਵਾਲਾ, ਉਹ ਪੁਲ ਵੀ ਜਿਹੜਾ ਟੁੱਟ ਚੁੱਕਿਆ। ਉਹ ਪੁਲ ਨੂੰ ਦੇਖੋ ਵੀ ਇਹ ਬਿਲਕੁਲ ਹੀ ਡੈਮੇਜ ਹੋ ਗਿਆ ਤੇ ਪ੍ਰਸ਼ਾਸਨ ਨੇ ਇਹਦੇ ਆਲੇ ਦੁਆਲੇ ਥੈਲੇ ਲਾ ਕੇ ਪੁਲ ਬੰਦ ਕਰਤਾ। ਸੋ ਜਿਹੜੇ ਬਾਈ ਨੇ ਵੀ ਜਾਣਾ ਹੈ ਗੁਰਦਿਆਲਪੁਰਾ ਸਾਈਡ ਜਾਂ ਗੁਰਦਿਆਲਪੁਰੇ ਤੋਂ ਚੁੱਪਕੀ ਨੂੰ ਆਉਣਾ ਹੈ, ਉਹ ਇੱਥੋਂ ਦੀ ਨਾ ਆਇਓ, ਕਿਉਂਕਿ ਰਸਤਾ ਜਿਹੜਾ ਵੀਰੇ ਬੰਦ ਹੈ। ਪਹਿਲਾਂ ਮਵੀ ਤੋਂ ਜੋੜੇ ਮਾਜਰੇ ਵਾਲਾ ਪੁਲ ਟੁੱਟ ਚੁੱਕਿਆ ਹੈ ਤੇ ਹੁਣ ਬੇਲੂ ਮਾਜਰੇ ਵਾਲਾ ਜਿਹੜਾ ਪੁਲ ਹੈ ਉਹ ਬਹੁਤ ਛੋਟਾ ਹੈ। ਹੁਣ ਜਿਹੜਾ ਜੇਕਰ ਤੁਸੀਂ ਆਉਣਾ ਇੱਧਰ ਜਾਂ ਜਾਣਾ ਤਾਂ ਧਨੇਠੇ ਵਾਲਾ ਪੁਲ ਆ ਸਕਦੇ ਹੋ ਜਾਂ ਨਾਗਰੀ ਵਾਲਾ ਪੁਲ ਆ ਸਕਦੇ ਹੋ। ਤੇ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਕਿਉਂਕਿ ਬੱਚੇ ਨੇ ਜਿਹੜੇ ਸਕੂਲ ਦੇ, ਉਹਨਾਂ ਨੂੰ ਬਹੁਤ ਔਖਾ ਹੁੰਦਾ, ਕਿਉਂਕਿ ਇਹੀ ਪੁਲ ਸੀਗਾ ਜਿਹੜੇ ਆਲੇ ਦੁਆਲੇ ਦੇ 40 ਪਿੰਡਾਂ ਨੂੰ ਜੋੜਦਾ ਸੀਗਾ। ਇੱਥੋਂ ਭਾਖੜਾ ਵੀ ਜਿਹੜਾ ਭਾਖੜਾ ਨਹਿਰ ਦਾ ਜਿਹੜਾ ਕਿਨਾਰਾ ਹੈ ਉਹ ਵੀ ਟੁੱਟਿਆ ਹੋਇਆ, ਉਹਦੇ 'ਤੇ ਵੀ ਥੈਲੇ ਲੱਗੇ ਹੋਏ ਨੇ। ਤੇ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਤੇ ਇਹਨਾਂ ਪੁਲਾਂ ਨੂੰ ਥੋੜ੍ਹਾ ਜਲਦੀ ਤੋਂ ਜਲਦੀ ਰਿਪੇਅਰ ਕਰਕੇ ਚਲਾਵੇ, ਤਾਂ ਕਿ ਜਿਹੜੀ ਆਵਾਜਾਈ ਹੈ ਇਹ ਬਹਾਲ ਹੋ ਸਕੇ। ਤੇ ਲੋਕ ਬਹੁਤ ਪਰੇਸ਼ਾਨ ਨੇ ਇਹਨਾਂ ਪੁਲਾਂ ਕਰਕੇ, ਕਿਉਂਕਿ ਕਿਸੇ ਨੇ ਵੀ ਕੋਈ ਚੀਜ਼ ਲੈਣੀ ਹੈ ਤਾਂ ਪੁਲ ਬਿਲਕੁਲ ਨੇੜੇ ਨੇੜੇ ਨੇ, ਖੇਤ ਵੀ ਨੇ ਚੁੱਪਕੀ ਦੇ ਬੰਦਿਆਂ ਦੇ, ਗੁਰਦਿਆਲਪੁਰਾ ਸਾਈਡ ਖੇਤ ਨੇ, ਗੁਰਦਿਆਲਪੁਰੇ ਦੇ ਲੋਕਾਂ ਦੇ ਚੁੱਪਕੀ ਸਾਈਡ ਖੇਤ ਨੇ, ਤਾਂ ਉਹਨਾਂ ਨੂੰ ਆਉਣਾ ਜਾਣ 'ਚ ਜਿਹੜੀ ਬਹੁਤ ਵੱਡੀ ਸਮੱਸਿਆ ਹੈ ਉਹਦਾ ਸਾਹਮਣਾ ਕਰਨਾ ਪਊਗਾ। ਤੇ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਕੇ ਇਸ ਪੁਲ ਨੂੰ ਜਲਦੀ ਤੋਂ ਜਲਦੀ ਇਹਦਾ ਕੰਮ ਹੈ ਜਿਹੜਾ ਉਹ ਸਟਾਰਟ ਕਰੇ, ਕਿਉਂਕਿ ਲੋਕਾਂ ਦੀ ਸਮੱਸਿਆ ਜਿਹੜੀ ਉਹਨੂੰ ਧਿਆਨ ਹਿੱਤ ਰੱਖਦੇ ਹੋਏ ਬਹੁਤ ਛੇਤੀ ਇਸ ਪੁਲ ਦਾ ਨਿਰਮਾਣ ਹੈ ਜਿਹੜਾ ਉਹ ਦੁਬਾਰਾ ਕੀਤਾ ਜਾਵੇ।
ਬਾਈ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹੈ ਜੀ ਚੁੱਪਕੀ।
ਓਕੇ, ਇਹ ਪੁਲ ਹੈ ਬਾਈ ਜਿਹੜਾ ਇਹ
ਇਹ ਪੁਲ ਜੀ ਇਹ ਚੁੱਪਕੀ ਦੀ ਹੈ ਜੀ। ਇਹ ਅੱਗੇ ਗੁਰਦਿਆਲਪੁਰਾ 40 ਪਿੰਡਾਂ ਨੂੰ ਅੱਗੇ ਜੀ ਜੋੜਦਾ ਜੀ ਇਹ।
ਜੀ।
ਇਹ ਹੁਣ ਪੁਲ ਜੀ ਹੱਲ ਗਿਆ।
ਜੀ।
ਹੁਣ ਮੁਸ਼ਕਲ ਬਹੁਤ ਹੋ ਰਹੀ ਲੰਘਣਾ। ਬਾਕੀ ਸਾਰੀ ਮਸ਼ੀਨਰੀ ਵੀ, ਸਕੂਲ ਦੇ ਬੱਚੇ ਹੋ ਗਏ, ਇੱਕ ਪੁਲ ਜੀ ਜੋੜੇ ਮਾਜਰੇ ਦਾ ਉਹ ਵੀ ਟੁੱਟ ਗਿਆ ਜੀ। ਉਹ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ। ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲਾਂ ਹੋ ਰਹੀਆਂ ਨੇ ਜੀ। ਹੁਣ ਹਰੇਕ ਬੰਦਾ ਉਰੋਂ ਦੀ ਲੰਘਦਾ ਸੀ ਜੀ। ਇਹ 40 ਪਿੰਡਾਂ ਨੂੰ ਇਹ ਪੁਲ ਜ਼ਿਆਦਾ ਮੇਨ ਆ ਜੀ, ਇਹ ਜੋੜਦਾ ਸਾਰੇ ਪਿੰਡਾਂ ਨੂੰ। ਹੁਣ ਜੀ ਬਿਜਾਈ ਦਾ ਟਾਈਮ ਹੈ, ਹੁਣ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਹੈ। ਹੁਣ ਪਟੜੀਆਂ ਤੇ ਜ਼ਿਆਦਾ ਕਬਾੜ ਹੋ ਰਿਹਾ ਹੈ, ਉਹਦੇ ਕਰਕੇ ਬਹੁਤ ਸਮੱਸਿਆ ਆਉਂਦੀ ਹੈ, ਉਹਦੇ ਕਰਕੇ ਬਹੁਤ ਲੰਘਣਾ ਔਖਾ ਹੋ ਰਿਹਾ ਜੀ।
ਠੀਕ ਹੈ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਸਾਡਾ ਪੁਲ ਬਣਨਾ ਚਾਹੀਦਾ, ਇਹ ਬਣਨਾ ਚਾਹੀਦਾ ਵਧੀਆ। ਹੁਣ ਇਹੀ ਬੇਨਤੀ ਕਰਦੇ ਜੀ।
ਠੀਕ ਹੈ।
ਹਾਂ ਜੀ, ਬਾਕੀ ਇਹ ਛੇਤੀ ਬਣਨਾ ਚਾਹੀਦਾ ਜੀ। ਹਰੇਕ ਬੰਦਾ ਉਰੋਂ ਮੁੜ ਕੇ ਜਾਂਦਾ, ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ ਹੁਣ।
ਠੀਕ।
ਹਾਂ ਜੀ, ਬਾਕੀ ਇਹੀ ਬੇਨਤੀ ਕਰ ਰਹੇ ਜੀ।
ਠੀਕ ਹੈ।